ਅੱਜ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚੋਂ ਨੌਜਵਾਨ, ਬੱਚੇ, ਬੁੱਢੇ ਆਖਿਰ ਕਿਉਂ ਪੰਜਾਬ ਚੋਂ ਬਾਹਰ ਜਾ ਰਹੇ ਨੇ, ਕਿਉਂਕਿ ਵਿਦੇਸ਼ਾਂ ਦੇ ਵੱਲ ਲੋਕ ਰੁਖ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਭਾਰਤ ਦੀ ਨਾਗਰਿਕਤਾ ਲੋਕ ਛੱਡਣ ਨੂੰ ਅੱਜਕੱਲ ਸਹਿਜ ਸਮਝਦੇ ਨੇ ਤੇ ਕਿ- ਅਹ ਹਮੇਸ਼ਾ ਵਿਦੇਸ਼ਾਂ ਦੇ ਵਿੱਚ ਕੂਚ ਕਰਨਾ ਵਾਜਿਬ ਸਮਝਦੇ ਨੇ। ਅੰਕੜਿਆਂ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਇੱਕੀ ਤੋਂ ਵਿੱਚ ਇੱਕ ਲੱਖ ਤਰੇਹਠ ਹਜ਼ਾਰ ਸੱਤਰ ਲੋਕ ਬਾਹਰ ਗਏ ਨੇ, ਯਾਨੀ ਕਿ ਉਹਨਾਂ ਨੇ ਪੰਜਾਬ ਦੀ ਨਾਗਰਿਕਤਾ ਛੱਡ ਦਿੱਤੀ ਸੀ। ਦੋ ਹਜ਼ਾਰ ਬਾਈ ਦੀ ਗੱਲ ਕਰੀਏ ਤਾਂ ਦੋ ਲੱਖ ਪੱਚੀ ਹਜ਼ਾਰ ਦੇ ਕਰੀਬ ਲੋਕ ਜਿਹੜੇ ਹੈ ਬਾਹਰ ਗਏ। ਇਸੇ ਤਰ੍ਹਾਂ ਹੀ ਗੱਲ ਕੀਤੀ ਜਾਵੇ ਦੋ ਹਜ਼ਾਰ ਤੇਈ ਦੀ ਤੇ ਦੋ ਲੱਖ ਸੋਲਾਂ ਹਜ਼ਾਰ ਦੋ ਸੌ ਉੱਨੀ ਲੋਕ ਜਿਹੜੇ ਨੇ ਬਾਹਰ ਗਏ। ਇਸੇ ਤਰ੍ਹਾਂ ਦੋ ਹਜ਼ਾਰ ਚੌਵੀ ਦੀ ਗੱਲ ਕਰੀਏ ਤਾਂ ਛੇ ਲੱਖ ਤੋਂ ਵੱਧ ਜਿਹੜੇ ਲੋਕ ਨੇ ਉਹ ਮ- ਦੇਸ਼ ਨੂੰ ਛੱਡ ਕੇ ਵਿਦੇਸ਼ ਵੱਲ ਜਾਂਦੇ ਹੋਏ ਨਜ਼ਰ ਆਏ। ਆਓ ਦੱਸਦੇ ਹਾਂ ਕਿ ਇਸ ਦੀ ਵਜ੍ਹਾ ਕੀ ਹੈ। ਵਜ੍ਹਾ ਬਿਲਕੁਲ ਸਾਫ਼ ਹੈ, ਕਿਉਂਕਿ ਪੰਜਾਬ ਦੇ ਵਿੱਚ ਇੱਕ ਵੀ ਦਿਨ ਅਜਿਹਾ ਨਹੀਂ ਹੁੰਦਾ ਜਦੋਂ ਕਿ ਪੰਜਾਬ ਦੇ ਵਿੱਚ ਭਾਸ਼ਾ, ਜਾਤੀ, ਧਰਮ ਜਾਂ ਹਿੰਦੂ ਮੁਸਲਿਮ ਦੇ ਨਾਮ ਤੇ ਲੜਾਈਆਂ, ਦੰਗੇ, ਪ੍ਰੋਟੈਸਟ ਆਦਿਕ ਨਹੀਂ ਹੁੰਦੇ। ਜੇ ਕਿ ਦੂਜੇ ਪਾਸੇ ਗੱਲ ਕਰਦੇ ਆ ਕਿ ਇਨਕਮ ਦੀ, ਇਨਕਮ ਉਨੀ ਹੁੰਦੀ ਨਹੀਂ ਕਿ ਜਿੰਨਾ ਕੁ ਟੈਕਸ ਉਹਨਾਂ ਤੋਂ ਵਸੂਲਿਆ ਜਾਂਦਾ ਹੈ। ਆਮਦਨੀ ਅਠੰਨੀ, ਖਰਚਾ ਰੁਪਈਏ ਵਾਲਾ ਹਿਸਾਬ ਹੈ। ਜੇ ਗੱਲ ਕਰੀਏ ਐਜੂਕੇਸ਼ਨ ਸਿਸਟਮ ਦੀ ਤਾਂ ਉਹ ਵੀ ਬੁਰਾ ਹਾਲ ਹੈ। ਜਿਹੜੇ ਸਕੂਲ ਪੜ੍ਹਾਉਂਦੇ ਨੇ ਉਹ ਕਿਤੇ ਨਾ ਕਿਤੇ ਸਾਰੇ ਹੀ ਆਊਟਡੇਟਡ ਨੇ, ਜਾਂ ਤਾਂ ਪੜ੍ਹਾਈ ਬਹੁਤ ਮਹਿੰਗੀ ਹੈ ਕਿ ਬੱਚਿਆਂ ਦੀ ਪੜ੍ਹਾਈ ਇੱਕ ਸਵਾਲ ਬਣ ਕੇ ਰਹਿ ਜਾਂਦੀ ਹੈ। ਮਹਿਲਾਵਾਂ ਦੀ ਗੱਲ ਕਰੀਏ ਤਾਂ ਮਹਿਲਾਵਾਂ ਦੀ ਸੇਫਟੀ ਇੱਕ ਮਜ਼ਾਕ ਬਣ ਕੇ ਰਹਿ ਗਈ ਹੈ। ਤੇ ਬਾਕੀ ਗੱਲਾਂ ਛੱਡੋ, ਇੱਥੇ ਤਾਂ ਪਾਰਕਿੰਗ ਵਰਗੇ ਮੁੱਦੇ ਵੀ ਵੱਡੇ ਹੋ ਜਾਂਦੇ ਨੇ ਤੇ ਇਸ ਇਦਾਂ ਦੇ ਮੁੱਦਿਆਂ ਦੇ ਵਿੱਚ ਵੀ ਲੋਕ ਇੱਕ ਦੂਜੇ ਦੀ ਜਾਨ ਤੱਕ ਲੈ ਲੈਂਦੇ ਨੇ। ਪੰਜਾਹ ਹਜ਼ਾਰ ਤੋਂ ਵੱਧ ਸਰਕਾਰੀ ਸਕੂਲ ਜਿਹੜੇ ਨੇ ਬੰਦ ਕਰ ਦਿੱਤੇ ਗਏ ਨੇ। ਸਰਕਾਰੀ ਵਰਕਰਸ ਦਾ ਇੰਨਾ ਬੁਰਾ ਹਾਲ ਹੈ ਕਿ ਜੱਜ ਦੇ ਘਰੋਂ ਵੀ ਕਰੋੜਾਂ ਰੁਪਏ ਬਰਾਮਦ ਹੁੰਦੇ ਨੇ। ਅਗਰ ਅਸਲੀ ਮੁੱਦਿਆਂ ਦੀ ਕੋਈ ਗੱਲ ਕਰਦਾ ਹੈ ਤਾਂ ਉਹਨਾਂ ਨੂੰ ਐਂਟੀ ਨੈਸ਼ਨਲ ਕਰਾਰ ਦੇ ਦਿੱਤਾ ਜਾਂਦਾ ਹੈ। ਲੋਕ ਆਪਣੇ ਹੀ ਦੇਸ਼ ਦੇ ਵਿੱਚ ਸੁਰੱਖਿਅਤ ਨਹੀਂ ਘੁੰਮ ਸਕਦੇ। ਟੂਰਿਸਟ ਲੋਕ ਹੁਣ ਇੰਡੀਆ ਆਉਣ ਤੋਂ ਡਰਦੇ ਹਨ, ਪਰ ਫਿਰ ਵੀ ਪੰਜਾਬ ਦੀ ਅੰਨੀ ਬੋਲੀ ਜਨਤਾ ਜਿਹੜੀ ਹੈ ਨੇਤਾਵਾਂ ਦੇ ਪਿੱਛੇ ਅੱਖਾਂ ਬੰਦ ਕਰਕੇ ਭੱਜਦੀ ਹੈ। ਇਹ ਉਹ ਲੀਡਰ ਜਿਹੜੇ ਕਿ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਦੇ ਵਿੱਚ ਪੜ੍ਹਨ ਦੇ ਲਈ ਭੇਜਦੇ ਹਨ, ਉਹ ਇੱਥੇ ਜਨਤਾ ਨੂੰ ਬੇਵਕੂਫ ਬਣਾਈ ਰੱਖਦੇ ਨੇ ਤੇ ਨਾਲ ਦੀ ਨਾਲ ਉਹਨਾਂ ਨੂੰ ਹਿੰਦੂ ਮੁਸਲਿਮ ਦੇ ਚੱਕਰਾਂ ਦੇ ਵਿੱਚ ਵੀ ਉਲਝਾਈ ਰੱਖਦੇ ਨੇ। ਸੋ ਹੁਣ ਇਹ ਸਮਾਂ ਆ ਗਿਆ ਹੈ ਕਿ ਸਾ- ਤੁਹਾਨੂੰ ਸਾਰਿਆਂ ਨੂੰ ਅੱਖਾਂ ਖੋਲ੍ਹਣੀਆਂ ਪੈਣਗੀਆਂ ਕਿ ਦੇਸ਼ ਦੇ ਜਿਹੜਾ ਵਿਸ਼ਵ ਗੁਰੂ ਦਾ ਇੱਕ ਚਸ਼ਮਾ ਪਾਇਆ ਹੋਇਆ ਹੈ, ਇਸ ਨੂੰ ਉਤਾਰਨਾ ਪਏਗਾ, ਸੱਚਾਈ ਨੂੰ ਦੇਖਣਾ ਪਏਗਾ, ਕਿਉਂਕਿ ਸਵਾਲ ਚੁੱਕਣਾ ਤੁਹਾਡਾ ਸਭ ਦਾ ਰਾਈਟ ਹੈ ਔਰ ਅਸਲੀ ਦੇਸ਼ ਪ੍ਰੇਮ ਵੀ ਇਹੀ ਹੈ ਔਰ ਸਾਬਿਤ ਵੀ ਇਹੀ ਕਰਦਾ ਹੈ ਕਿ ਤੁਸੀਂ ਦੇਸ਼ ਦੇ ਪ੍ਰਤੀ ਜ਼ਿੰਮੇਵਾਰ ਔਰ ਸੂਝਵਾਨ ਨਾਗਰਿਕ ਹੋ। ਇਸੇ ਲਈ ਸਮਾਂ ਆ ਗਿਆ ਹੈ ਕਿ ਕਰਪਸ਼ਨ ਦੇ ਖਿਲਾਫ, ਗਲਤ ਲੋਕਾਂ ਦੇ ਖਿਲਾਫ ਆਵਾਜ਼ ਚੁੱਕੋ, ਉਹਨਾਂ ਦੇ ਮੁੱਦਿਆਂ ਨੂੰ ਲੋਕਾਂ ਦੇ ਰੂਬਰੂ ਕਰੋ। ਜੇਕਰ ਪੰਜਾਬ ਦੇ ਵਿੱਚ ਹੀ ਸਾਰੀ ਸਹੂਲਤਾਂ ਲੋਕਾਂ ਨੂੰ ਮਿਲ ਜਾਣ ਤਾਂ ਲੋਕ ਆਖਿਰ ਕਿਉਂ ਪੰਜਾਬ ਚੋਂ ਬਾਹਰ ਜਾਣਗੇ, ਕਿਉਂ ਲੋਕ ਵਿਦੇਸ਼ਾਂ ਵੱਲ ਜਾਣਗੇ? ਇਹ ਸਵਾਲ ਆਪਣੇ ਆਪ ਦੇ ਵਿੱਚ ਹੀ ਬਣਦਾ ਹੈ। ਕਿਤੇ ਨਾ ਕਿਤੇ ਇਹਨਾਂ ਸਾਰਿਆਂ ਦਾ ਜਿਹੜਾ ਰਿਲੇਟ ਹੈ, ਰਿਲੇਸ਼ਨ ਹੈ, ਇਹ ਕਿਤੇ ਨਾ ਕਿਤੇ ਸਾਡੀ ਪੰਜਾਬ ਦੀ ਸਿਆਸਤ ਦੇ ਨਾਲ ਜੁੜਦਾ ਹੋਇਆ ਨਜ਼ਰ ਆਉਂਦਾ ਹੈ। ਅਸੀਂ ਕਿਸੇ ਵੀ ਪਾਰਟੀ ਨੂੰ ਨਹੀਂ ਬੋਲ ਰਹੇ, ਪਰ ਕਿਤੇ ਨਾ ਕਿਤੇ ਅਗਰ ਪੰਜਾਬ ਦੀ ਸਿਆਸਤ ਸਹੀ ਸਿਆਸਤਦਾਨਾਂ ਦੇ ਹੱਥ ਹੋਵੇ ਤੇ ਪੰਜਾਬ ਰੰਗਲਾ ਪੰਜਾਬ ਮੁੜ ਤੋਂ ਬਣ ਸਕਦਾ ਹੈ। ਪੰਜਾਬ ਜਿਹੜਾ ਕਿ ਅਜਿਹਾ ਸੂਬਾ ਜਿਸ ਨੂੰ ਸੋਨੇ ਦੀ ਚਿੜੀ ਆਖਿਆ ਜਾਂਦਾ ਹੈ, ਉਹ ਫਿਰ ਵੀ ਲੋਕ ਉਸ ਨੂੰ ਛੱਡ ਕੇ ਜਾਣ ਲਈ ਮਜਬੂਰ ਹੁੰਦੇ ਨੇ, ਕਈ ਵਾਰ ਘਰਾਂ ਦੀਆਂ ਪਰੇਸ਼ਾਨੀਆਂ ਕਾਰਨ, ਕਈ ਵਾਰ ਬੇਰੁਜ਼ਗਾਰੀ ਕਾਰਨ। ਅਗਰ ਬੇਰੁਜ਼ਗਾਰੀ ਦੀ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਜਿਹੜੇ ਪੰਜਾਬ ਦੇ ਇੰਟੈਲੀਜੈਂਟ ਨੌਜਵਾਨ ਨੇ, ਇੰਨੇ ਸੂਝਵਾਨ ਨੇ, ਪਰ ਫਿਰ ਵੀ ਉਹਨਾਂ ਨੂੰ ਇੱਥੇ ਕਿਤੇ ਕੰਮ ਨਹੀਂ ਮਿਲਦਾ। ਹਾਰ ਕੇ ਉਹਨਾਂ ਨੂੰ ਜਾਂ ਤਾਂ ਰੇਹੜੀਆਂ ਲਾਣੀਆਂ ਪੈਂਦੀਆਂ, ਜਾਂ ਉਹ ਨਸ਼ਿਆਂ ਦੇ ਵਿੱਚ ਗਚਤ ਹੋ ਜਾਂਦੇ ਨੇ, ਜਾਂ ਉਹ ਬਾਹਰ ਦਾ ਰੁਖ ਅਪਣਾ ਲੈਂਦੇ ਨੇ। ਸੋ ਉਹਨਾਂ ਨੂੰ ਇਸੇ ਤਰ੍ਹਾਂ ਪੰਜਾਬ ਦੀ ਜਿਹੜੀ ਜਵਾਨੀ ਹੈ ਉਹਨੂੰ ਰੋਲਿਆ ਜਾਂਦਾ ਹੈ, ਪੰਜਾਬ ਦੀ ਜਵਾਨੀ ਹੈ ਉਹਨੂੰ ਇਦਾਂ ਹੀ ਲੰਘਾਇਆ ਜਾਂਦਾ ਹੈ। ਸੋ ਇਸ ਨੂੰ ਅਸੀਂ ਸਹੀ ਪਾਸੇ ਲਾ ਸਕਦੇ ਹਾਂ। ਸੋ ਇਸ ਦਾ ਇੱਕੋ ਇੱਕ ਅ, ਜਿਹੜਾ ਸੋਲੂਸ਼ਨ ਹੈ, ਇਹੀ ਹੈ ਕਿ ਤੁਸੀਂ ਇੱਕ ਚੰਗੇ ਵੋਟਰ ਬਣੋ, ਚੰਗੀ ਪੜ੍ਹਾਈ ਕਰੋ ਤੇ ਉਸ ਦੇ ਨਾਲ ਨਾਲ ਸਵਾਲ ਕਰਨਾ ਜ਼ਰੂਰ ਸਿੱਖੋ, ਕਿਉਂਕਿ ਸਵਾਲ ਚੱਕਣਾ ਤੁਹਾਡਾ ਸਭ ਦਾ ਇੱਕ ਮੌਲਿਕ ਅਧਿਕਾਰ ਵੀ ਹੈ ਤੇ ਤੁਹਾਡਾ ਫਰਜ਼ ਵੀ। ਆਓ ਸਾਰੇ ਕਰਪਸ਼ਨ ਦੇ ਖਿਲਾਫ ਆਵਾਜ਼ ਚੱਕੀਏ ਤੇ ਕਿਤੇ ਨਾ ਕਿਤੇ ਇਸ ਦੇ ਨਾਲ ਜਿਹੜੇ ਕਰਪਟਡ ਲੋਕ ਨੇ ਉਹਨਾਂ ਨੂੰ ਭਾਜੜਾਂ ਵੀ ਪੈ ਸਕਦੀਆਂ ਨੇ। ਸੋ ਕਿਤੇ ਨਾ ਕਿਤੇ ਪੰਜਾਬ ਫਿਰ ਤੋਂ ਰੰਗਲਾ ਪੰਜਾਬ ਬਣ ਸਕਦਾ ਹੈ। ਅਗਰ ਤੁਸੀਂ ਇਸ ਸਾਰੀਆਂ ਗੱਲਾਂ ਤੋਂ ਤਵੱਜੋ ਰੱਖਦੇ ਹੋ ਤਾਂ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇਣਾ।